ਸਾਹਮਣੇ ਦੇਖੀ ਕਿੱਪੇ ਇਧਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡੀਐਸਪੀ ਸਾਹਿਬ, ਕੀ ਹਾਲ ਚਾਲ ਤੁਹਾਡੇ? ਨਵਾਂ ਸਾਲ, ਲੋਹੜੀ,
ਮਾਘੀ, ਮਾਘੀ ਵੀ ਨਾਲ।
ਮਾਘੀ। ਹਾਂਜੀ।
ਵਧਾਈ, ਵਧਾ- ਵਧਾਈਆਂ ਜੀ ਬਹੁਤ ਬਹੁਤ।
ਅਹ ਸਭ ਤੋਂ ਪਹਿਲਾਂ ਤਾਂ ਮੈਂ ਦੇਖੋ ਤਲਵੰਡੀ ਸਾਬੋ ਦੇ ਲੋਕਾਂ ਦਾ ਧੰਨਵਾਦ ਕਰਦੀ ਹਾਂ, ਸਾਰੇ ਵਾਸੀਆਂ ਦਾ, ਜਿਨ੍ਹਾਂ ਨੇ ਹਮੇਸ਼ਾ ਹੀ ਮੇਰਾ ਸਾਥ ਦਿੱਤਾ, ਸਹਿਯੋਗ ਦਿੱਤਾ। ਔਰ ਅੱਜ ਜਿਹੜੀ ਆ ਨਵੀਂ ਚੁਣੀ ਗਈ ਕਮੇਟੀ ਦੀ ਪ੍ਰਧਾਨਗੀ ਦੀ ਚੋਣ ਸੀਗੀ ਔਰ ਜਿੱਥੇ ਸਰਬਸੰਮਤੀ ਦੇ ਨਾਲ ਕੁਲਵੀਰ ਕੌਰ ਜੀ ਨੂੰ ਅਹ ਪ੍ਰਧਾਨ ਜਿਹੜਾ ਚੁਣਿਆ ਗਿਆ, ਤੇ ਮੈਂ ਉਸ ਪਰਿਵਾਰ ਨੂੰ, ਕੁਲਵੀਰ ਕੌਰ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਉਸ ਤੋਂ ਬਾਅਦ ਵਾਈਸ ਪ੍ਰੈਜ਼ੀਡੈਂਟ ਬ੍ਰਹਮਦੇਵ ਜੀ ਨੂੰ ਜਿਹੜਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ, ਜਿਹੜਾ ਕਿ ਐਸਸੀ ਵਰਗ ਨੂੰ, ਖਾਸ ਕਰਕੇ ਉਸ ਯੂਥ ਕੈਟਾਗਰੀ ਨੂੰ ਬਿਲੋਂਗ ਕਰਦੇ ਆ। ਔਰ ਤੀਸਰੀ ਕਲੌਜ਼ ਜਿਹੜੀ ਆ, ਉਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਆ। ਉਹਦੇ ਚ ਅੱਜ ਤੱਕ ਇਹ ਹੋਇਆ ਸੀਗਾ ਕਿ ਕਿਸੇ ਵੀ ਗਵਰਨਮੈਂਟ ਨੇ ਉਸ ਕਲੌਜ਼ ਨੂੰ ਨਹੀਂ ਲੈ ਕੇ ਆਂਦਾ ਸੀਗਾ। ਸੋ ਮੇਰਾ ਪ੍ਰਪੋਜ਼ਲ ਇਸ ਹਾਊਸ ਦੇ ਵਿੱਚ ਰੱਖਿਆ ਹੋਇਆ ਆ ਔਰ ਬੜੇ ਥੋੜੇ ਦਿਨਾਂ ਦੇ ਵਿੱਚ ਜਿਹੜਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਕਲੌਜ਼ ਆ, ਉਹ ਡਨ ਹੋ ਕੇ ਆ ਜਾਣੀ ਹੈ, ਜਿਹਦੇ ਲਈ ਨਾਮ ਪ੍ਰਪੋਜ਼ ਹਾਊਸ ਦੇ ਵਿੱਚ ਹੋਇਆ, ਉਹ ਕੀਪੇ ਦਾ, ਗੁਰਪ੍ਰੀਤ ਸਿੰਘ ਕੀਪਾ, ਉਹਦਾ ਨਾਮ ਪ੍ਰਪੋਜ਼ ਹੋਇਆ। ਸੋ ਸਾਰੇ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕ। ਸੋ ਇਹੀ ਉਮੀਦ ਕਰਦੇ ਹਾਂ ਕਿ ਇਕੱਠੇ ਹੋ ਕੇ ਸਾਰੇ ਵਧੀਆ ਕੰਮ ਕਰਨ। Thank you so much.
ਤੇ ਪਲਾਨ ਕਿੰਨੇ ਸਾਲਾਂ ਜੀ?
ਅਹ ਇਹ ਵਨ ਇਅਰ ਹੁੰਦਾ ਵੈਸੇ ਵਾਈਸ ਪ੍ਰੈਜ਼ੀਡੈਂਟ ਦਾ, ਕੁਝ criteria as it is written ਨਹੀਂ ਆ, ਜਿਵੇਂ ਸਾਰਿਆਂ ਦੀ ਸਹਿਮਤੀ ਹੋਊਗੀ ਕਰ ਲਾਂਗੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਚੋਣ ਕੀਤੀ ਗਈ ਹੈ?
ਕਹਿਣਾ ਤਾਂ ਇਹੀ ਚਾਹਾਂਗੇ ਵੀਰ ਜੀ ਵੀ ਬਹੁਤ ਬਹੁਤ ਧੰਨ- ਧੰਨਵਾਦ ਪ੍ਰੋਫੈਸਰ ਬਲਜਿੰਦਰ ਕੌਰ ਐਮ ਤੋਂ ਮੰਤਰੀ ਜੀ ਦਾ। ਦੂਜੇ ਨੰਬਰ ਤੇ ਜੀ ਸਾਰੇ ਐਮਸੀ ਵੀ ਆ ਜਿਹੜੇ ਆਪਣੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਨਾਲ ਇਕਜੁੱਟ ਹੋ ਕੇ ਖੜੇ ਹੈ। ਜਿਵੇਂ ਉਹ ਆਖਣਗੇ, ਆਪਾਂ ਉਹਨਾਂ ਦੀ ਰਾਇਬਾੜੀ ਨਾਲ ਚੱਲਾਂਗੇ। ਸਾਰੇ ਕੰਮ ਜਿਵੇਂ ਆਖਣਗੇ, ਉਵੇਂ ਇਕੱਠੇ ਮਿਲ ਜੁਲ ਕੇ ਕਰਾਂਗੇ ਜੀ। ਜੋ ਵੀ ਤਲਵੰਡੀ ਸਾਬੋ ਸ਼ਹਿਰ ਦੇ ਕੰਮ ਬਕਾਇਦਾ ਪਏ ਹੈ ਜੀ, ਉਹ ਆਪਾਂ ਸਾਰੇ ਬਹੁਤ ਸਾਰਿਆਂ ਦੇ ਰਾਏ ਮਸ਼ਵਰੇ ਨਾਲ ਹੋ ਕੇ ਚੱਲਾਂਗੇ ਤੇ ਕਰਾਂਗੇ।
ਹਾਂਜੀ ਪ੍ਰਧਾਨ, ਕੀ ਕਹਿਣਾ ਚਾਹੋਗੇ, ਅੱਜ ਚੋਣ ਕੀਤੀ ਗਈ ਹੈ?
ਅ, ਮੈਂ ਸਭ ਤੋਂ ਪਹਿਲਾਂ ਤਾਂ ਜੀ ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਨਗਰ ਕੌਂਸਲ ਤਲਵੰਡੀ ਸਾਬੋ ਦਾ ਸੀਨੀਅਰ ਮੀਤ ਪ੍ਰਧਾਨ ਲਾਇਆ। ਔਰ ਮੈਂ ਸਾਰੇ ਤਲਵੰਡੀ ਸਾਬੋ ਦੇ ਵਿਕਾਸ ਲਈ ਪੂਰਾ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਵਾਂਗਾ। ਜਿੰਨੇ ਵੀ ਸ਼ਹਿਰ ਦੇ ਵਿਕਾਸ ਕਾਰਜ ਰੁਕੇ ਹੋਏ ਨੇ, ਸਾਰੇ ਜਲਦ ਤੋਂ ਜਲਦ ਚਲਾਉਣ ਦੀ ਕੋਸ਼ਿਸ਼ ਕਰਾਂਗੇ ਤੇ ਜਿੰਨਾ ਵੀ ਹੋ ਸਕਿਆ ਬਹੁਤ ਜ਼ਿਆਦਾ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਜਿੰਨਾ ਹੋ ਸਕਦਾ, ਇਹ ਤੋਂ ਜ਼ਿਆਦਾ ਅਸੀਂ ਸ਼ਹਿਰ ਦਾ ਵਿਕਾਸ ਕਰਕੇ ਤੇ ਸ਼ਹਿਰ ਨੂੰ ਖੁਸ਼ਹਾਲ ਬਣਾਈਏ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਬ੍ਰਹਮਦੇਵ ਸਿੰਘ ਜੀ, ਵਾਰਡ ਨੰਬਰ ਬਾਰਾਂ ਚੋਂ, ਜੋ ਐਮਐਲਏ ਸਾਹਿਬ, ਚੀਫ ਵਿਪ ਮੰਤਰੀ ਸਾਹਿਬ ਨੇ ਵਾਈਸ ਪ੍ਰਧਾਨ ਲਾ ਕੇ ਜੋ ਅਹੁਦਾ ਦਿੱਤਾ ਜੀ ਮੈਨੂੰ, ਜੋ ਵੀ ਕੰਮ ਹੈ ਮੈਂ ਆਪਦੀ ਮਿਹਨਤ ਲਗਨ ਨਾਲ ਕਰੂੰਗਾ ਜੀ। ਧੰਨਵਾਦ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਅੱਜ ਇਹ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ। ਸਾਡੀ ਮਾਤਾ ਕੁਲਬੀਰ ਕੌਰ ਬਣੇ ਨੇ ਪ੍ਰਧਾਨ ਨਗਰ ਕੌਂਸਲ ਦੇ ਤੇ ਬਰਮਦੇਵ ਜੀ ਬਣੇ ਨੇ ਵਾਈਸ ਪ੍ਰਧਾਨ ਤੇ ਕੀਪਾ ਵੀਰ ਬਣੇ ਆ ਸੀਨੀਅਰ ਵਾਈਸ ਪ੍ਰਧਾਨ। ਬਹੁਤ ਬਹੁਤ ਇਹਨਾਂ ਨੂੰ ਵਧਾਈ ਹੋਵੇ। ਸਾਡੀ ਸਾਰੀ ਕਾਂਗਰਸ ਟੀਮ ਵੱਲੋਂ, ਸਾਡੇ ਸਾਰੇ ਐਮਸੀ ਸਾਹਿਬਾਂ ਵੱਲੋਂ, ਪਿੰਡ ਵਾਸੀਆਂ ਵੱਲੋਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਦੀ ਉਮੀਦ ਕਰਦੇ ਹੋ?
ਉਮੀਦ ਕਰਦੇ ਸਰਕਾਰ ਹੈ ਜੀ, ਬਹੁਤ ਸੋਹਣਾ ਕੰਮ ਕਰਨਗੇ। ਸੀਨੀਅਰ ਮੁੰਡੇ, ਸੀਨੀਅਰ ਹੈਗਾ ਮੁੰਡਾ, ਇਹਨਾਂ ਦਾ ਬੇਟਾ ਯਾਰ, ਵਧੀਆ ਕੰਮ ਕਰਨਗੇ। ਸਾਨੂੰ ਉਮੀਦ ਆ ਪੂਰੀ, ਵਾਈਸ ਤੋਂ ਵੀ ਉਮੀਦ ਆ ਪੂਰੀ ਤੇ ਵੀ ਜੋ ਤਲਵੰਡੀ ਦੇ ਕੰਮ ਅਧੂਰੇ ਪਏ ਆ, ਇਹ ਤਲਵੰਡੀ ਦੇ ਕੰਮ ਇਹਨੇ ਅਧੂਰੇ ਪਏ ਆ, ਸਾਰੇ ਕਰਨ, ਸਾਨੂੰ ਵੀ ਖੁਸ਼ੀ ਹੋਊਗੀ ਵੀ ਤਲਵੰਡੀ ਦਾ ਵਿਕਾਸ ਹੋਵੇ, ਸਫਾਈ, ਸਾਫ ਸੁਥਰਾ ਸ਼ਹਿਰ ਬਣੇ, ਪਵਿੱਤਰ ਸ਼ਹਿਰ ਹੈ ਤਲਵੰਡੀ ਸਾਹਿਬ।